ਸੰਗਰੂਰ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ ਮੈਡਮ ਬਰਿੰਦਰਜੀਤ ਕੌਰ ਛੀਨਾ ਦੀ ਅਗਵਾਈ ਹੇਠ ਮੁੱਖ ਮੰਤਰੀ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ ਦਿੱਤਾ ਗਿਆ ਮੰਗ ਪੱਤਰ ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਂਗਣਵਾੜੀ ਵਰਕਰ ਯੂਨੀਅਨ ਦੀ ਪ੍ਰਧਾਨ ਮੈਡਮ ਵਰਜਿੰਦਰ ਛੀਨਾ ਨੇ ਕਿਹਾ ਕਿ ਆਂਗਣਵਾੜੀ ਮੁਲਾਜ਼ਮਾਂ ਦੇ ਜਿਹੜੀਆਂ ਮੰਗਾਂ ਹੈ, ਪੰਜਾਬ ਸਰਕਾਰ ਮੰਗਾਂ ਨੂੰ ਤੁਰੰਤ ਪੂਰਾ ਕਰੇ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਂਗਣਵਾੜੀ ਵਰਕਰ ਨੂੰ ਟੀਚਰ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸਭ ਤੋਂ ਪਹਿਲਾਂ ਮੈਂ ਆਪਣੀ ਇੱਕ ਇੱਕ ਆਂਗਣਵਾੜੀ ਵਰਕਰ, ਆਂਗਣਵਾੜੀ ਹੈਲਪਰ ਦੀ ਰਿਣੀ ਆ ਕਿ ਤੁਸੀਂ ਮੇਰਾ ਇੰਨਾ ਸਾਥ ਦਿੱਤਾ ਕਿ ਆਪਣੇ ਜਥੇਬੰਦੀ ਦਾ ਇਕੱਠ ਵਿਖਾ ਕੇ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਉਹ ਤੁਹਾਨੂੰ ਮੀਟਿੰਗ ਦਾ ਸਮਾਂ ਦੇਵੇ। ਨੂੰ ਹਿਲਾ ਕੇ ਰੱਖ ਦਿੱਤਾ ਤੁਸੀਂ। ਸੋ ਸਰਕਾਰ ਨੂੰ ਮਜਬੂਰਨ ਸਾਨੂੰ ਮੀਟਿੰਗ ਦਾ ਸਮਾਂ ਦੇਣਾ ਪਿਆ। ਤੁਹਾਡੇ ਸਾਹਮਣੇ ਬੜੇ ਸਤਿਕਾਰ ਤੇ ਇੱਜ਼ਤ ਦੇ ਨਾਲ ਸਾਨੂੰ ਗੱਡੀ ਦੇ ਵਿੱਚ ਲੈ ਕੇ ਗਏ, ਜਦ ਕਿ ਸਾਡੇ ਮਨ ਵਿੱਚ ਬੜੀ ਸ਼ੰਕਾ ਸੀ ਕਿ ਪਿੱਛੇ ਸਾਡੀ ਜਥੇਬੰਦੀ ਬੈਠੀ ਆ, ਵੇਟ ਕਰਦੀ ਪਈ ਆ। ਸਾਨੂੰ ਨਹੀਂ ਸੀ ਪਤਾ ਵੀ ਉੱਥੇ ਜਾ ਕੇ ਸਾਨੂੰ ਉਹਨਾਂ ਜੇਲ੍ਹਾਂ 'ਚ ਸੁੱਟਣਾ ਆ ਜਾਂ ਫਿਰ ਉਹਨਾਂ ਸਾਡੀ ਮੀਟਿੰਗ ਕਰਾਉਣੀ ਆ ਜਾਂ ਕੀ ਕਰਨਾ ਆ। ਬਹੁਤ ਸਾਰੇ ਪ੍ਰਸ਼ਨ ਸਾਡੇ ਮਨਾਂ ਵਿੱਚ ਚੱਲ ਰਹੇ ਸੀ। ਜਿਹੜੇ ਤੁਹਾਡੀ ਸੂਬਾ ਕਮੇਟੀ ਦੇ ਪੰਜਾਬ ਦੇ ਅਹੁਦੇਦਾਰ ਸੀਗੇ, ਪੰਜਾਬ ਦੇ ਕਮੇਟੀ ਦੇ ਲੀਡਰ ਸੀ, ਉਹ ਸਾਰੇ ਹੀ ਉਸ ਗੱਡੀ 'ਚ ਬੈਠੇ ਸੀਗੇ ਜਿਨ੍ਹਾਂ ਨੇ ਤੁਹਾਨੂੰ ਸਾਰਿਆਂ ਨੂੰ ਰਸਤਾ ਵਿਖਾਉਣਾ ਸੀ। ਪਰ ਇੱਥੇ ਅਸੀਂ ਆਪਣੇ ਐਕਟਿਵ ਲੀਡਰਸ ਨੂੰ ਛੱਡ ਕੇ ਗਏ ਸੀ, ਜਿਨ੍ਹਾਂ ਦੀ ਡਿਊਟੀ ਲਾ ਕੇ ਗਏ ਸੀ ਕਿ ਜੇਕਰ ਸਰਕਾਰ ਨੇ ਸਾਨੂੰ ਜੇਲ੍ਹਾਂ 'ਚ ਜਾ ਕੇ ਬੰਦ ਕਰ ਦਿੱਤਾ, ਕੋਈ ਪਤਾ ਨਹੀਂ ਹੁੰਦਾ ਜਦੋਂ ਸਾਨੂੰ ਲੈ ਕੇ ਗਏ ਆ, ਹੋ ਸਕਦਾ ਲੀਡਰਸ ਨੂੰ ਅੰਦਰ ਬੰਦ ਕਰ ਦੇਣ। ਜੇਕਰ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਤਾਂ ਪਿੱਛੋਂ ਸਾਡੀ ਫੌਜ ਨੇ ਹੱਲਾ ਬੋਲਣਾ ਆ, ਤੇ ਮੇਰੀ ਫੌਜ ਤਿਆਰ ਬਰ ਤਿਆਰ ਰਵੇ। ਇਸ ਕਰਕੇ ਮੈਂ ਤੁਹਾਡੀ ਬੜੀ ਧੰਨਵਾਦੀ ਆ। ਬੜਾ ਸਿਦਕ, ਬੜਾ ਹੌਸਲਾ, ਬੜਾ ਭਰੋਸਾ ਦਿਖਾਇਆ ਤੁਸੀਂ ਜਥੇਬੰਦੀ ਤੇ। ਬਹੁਤ ਬਹੁਤ ਧੰਨਵਾਦ।